ਇਹਨਾਂ ਰਾਸ਼ੀਆਂ ਲਈ ਬੇਹੱਦ ਸ਼ੁਭ ਨੇ ਬਾਈ ਸਤੰਬਰ ਤੋਂ ਸ਼ੁਰੂ ਹੋ ਰਹੇ ਨਰਾਤੇ, ਹੋ ਜਾਣਗੇ ਮਾਲਾ ਮਾਲ। ਨਹੀਂ ਪਤਾ ਤਾਂ ਵੀਡੀਓ ਦੇਖ ਕੇ ਜਾਣ ਲਓ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਤੇ ਹੋਰ ਵੀ ਧਾਰਮਿਕ ਪਰੰਪਰਾਵਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਨਰਾਤੇ ਸ਼ੁਰੂ ਹੋ ਗਏ ਨੇ। ਅੱਜ ਤੋਂ ਸ਼ੁਰੂ ਹੋਣ ਵਾਲੇ ਨਰਾਤੇ ਹੈ ਜਿਹੜੇ, ਇਹ ਖਾਸ ਰਾਸ਼ੀਆਂ ਵਾਸਤੇ ਖਾਸ ਮਹੱਤਵ ਲੈ ਕੇ ਆਉਣ ਵਾਲੇ ਹੈ। ਤੁਹਾਡੀ ਕਿਹੜੀ ਰਾਸ਼ੀ ਹੈ, ਇਹਨਾਂ ਦੇ ਵਿੱਚੋਂ ਤੁਹਾਡੀ ਰਾਸ਼ੀ ਆਉਂਦੀ ਹੈ ਜਾਂ ਨਹੀਂ ਆਉਂਦੀ, ਇਸ ਬਾਰੇ ਤੁਸੀਂ ਜ਼ਰੂਰ ਜਾਣ ਲਓ ਤੇ ਕਮੈਂਟ ਬਾਕਸ ਵਿੱਚ ਦੱਸਿਓ ਤੁਸੀਂ ਕਿਸ ਰਾਸ਼ੀ ਦੇ ਜਾਤਕ ਹੋ। ਤਾਂ ਵੀਡੀਓ ਅੰਤ ਤੱਕ ਦੇਖਿਓ। ਸ਼ੁਰੂ ਕਰਦੇ ਹਾਂ। ਬਾਈ ਸਤੰਬਰ ਤੋਂ ਮਾਂ ਦੁਰਗਾ ਦੇ ਪਵਿੱਤਰ ਦਿਨਾਂ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਨੂੰ ਸ਼ਾਰਦੀਆ ਨਰਾਤੇ ਕਿਹਾ ਜਾਂਦਾ ਹੈ। ਇਹ ਦਿਨ ਸ਼ਕਤੀ ਦੀ ਉਪਾਸਨਾ ਨੂੰ ਸਮਰਪਿਤ ਮੰਨੇ ਜਾਂਦੇ ਨੇ। ਨਰਾਤਿਆਂ ਦੌਰਾਨ ਭਗਤ ਵਰਤ ਰੱਖਦੇ ਨੇ। ਨੌ ਦਿਨਾਂ ਤੱਕ ਮੰਦਰਾਂ ਅਤੇ ਘਰਾਂ 'ਚ ਮਾਂ ਦੀ ਚੌਂਕੀ ਸਜਾਈ ਜਾਂਦੀ ਹੈ, ਭਜਨ ਕੀਰਤਨ ਹੁੰਦੇ ਨੇ ਅਤੇ ਹਵਨ ਜਪ ਕਰਕੇ ਮਾਂ ਨੂੰ ਪ੍ਰਸੰਨ ਕਰਨ ਦਾ ਯਤਨ ਕੀਤਾ ਜਾਂਦਾ ਹੈ। ਜੋਤਿਸ਼ਾਂ ਅਨੁਸਾਰ ਨਰਾਤਿਆਂ ਦਾ ਹਰ ਦਿਨ ਸਾਰੇ ਲੋਕਾਂ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨਾਲ ਹੀ ਇਸ ਸਾਲ ਸ਼ਾਰਦੀਆ ਨਰਾਤਿਆਂ ਦੀ ਸ਼ੁਰੂਆਤ ਕੁਝ ਖਾਸ ਸ਼ੁਭ ਯੋਗ ਨਾਲ ਹੋਣ ਵਾਲੀ ਹੈ। ਇਹ ਵਿਸ਼ੇਸ਼ ਯੋਗ ਸਿਰਫ ਧਾਰਮਿਕ ਹੀ ਨਹੀਂ, ਸਗੋਂ ਕਰੀਅਰ, ਧਨ ਅਤੇ ਨਿੱਜੀ ਜੀਵਨ 'ਚ ਚੰਗੇ ਨਤੀਜੇ ਲਿਆ ਸਕਦੇ ਨੇ। ਖਾਸ ਕਰਕੇ ਕੁਝ ਰਾਸ਼ੀਆਂ ਲਈ ਇਹ ਨਰਾਤੇ ਬਹੁਤ ਹੀ ਸ਼ੁਭ ਰਹਿਣਗੇ। ਇਹਨਾਂ 'ਚੋਂ ਸਭ ਤੋਂ ਪਹਿਲੀ ਰਾਸ਼ੀ ਦੀ ਗੱਲ ਕਰਾਂਗੇ, ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਲਈ ਇਹ ਸਮਾਂ ਆਤਮ ਵਿਸ਼ਵਾਸ ਅਤੇ ਊਰਜਾ ਵਧਾਉਣ ਵਾਲਾ ਸਾਬਤ ਹੋਵੇਗਾ। ਲੰਬੇ ਸਮੇਂ ਤੋਂ ਰੁਕੇ ਹੋਏ ਕੰਮ ਤੇਜ਼ੀ ਨਾਲ ਪੂਰੇ ਹੋਣਗੇ। ਕਰੀਅਰ 'ਚ ਨਵੇਂ ਮੌਕੇ ਮਿਲ ਸਕਦੇ ਨੇ ਅਤੇ ਵਪਾਰ 'ਚ ਵੀ ਵਾਧਾ ਹੋਣ ਦੀ ਸੰਭਾਵਨਾ ਹੈ। ਮਾਂ ਦੁਰਗਾ ਦੀ ਕਿਰਪਾ ਨਾਲ ਪਰਿਵਾਰ 'ਚ ਸੁੱਖ ਸ਼ਾਂਤੀ ਵਧੇਗੀ। ਅੱਗੇ ਗੱਲ ਕਰਾਂਗੇ ਰਾਸ਼ੀ ਦੀ, ਸਿੰਘ ਰਾਸ਼ੀ ਦੀ। ਸਿੰਘ ਰਾਸ਼ੀ ਵਾਲਿਆਂ ਦਾ ਗੋਲਡਨ ਟਾਈਮ ਸ਼ੁਰੂ ਹੋ ਜਾਏਗਾ। ਕਿਸਮਤ ਦਾ ਸਾਥ ਮਿਲੇਗਾ ਅਤੇ ਧਨ ਜਾਇਦਾਦ ਨਾਲ ਸੰਬੰਧਿਤ ਮਾਮਲਿਆਂ 'ਚ ਲਾਭ ਸੰਭਵ ਹੈ। ਪਰਿਵਾਰਕ ਰਿਸ਼ਤਿਆਂ 'ਚ ਪਿਆਰ ਅਤੇ ਸਮਝ ਵਧੇਗੀ। ਵਿਆਹੁਤਾ ਜੀਵਨ ਖੁਸ਼ਹਾਲ ਹੋਵੇਗਾ ਅਤੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਅੱਗੇ ਗੱਲ ਕਰਾਂਗੇ ਤੀਜੀ ਰਾਸ਼ੀ ਧਨੂ ਰਾਸ਼ੀ ਦੀ। ਧਨੂ ਰਾਸ਼ੀ ਵਾਲਿਆਂ ਲਈ ਇਹ ਸਮਾਂ ਆਰਥਿਕ ਤਰੱਕੀ ਦਾ ਰਹੇਗਾ। ਧਨ ਸੰਪਤੀ ਦੇ ਨਵੇਂ ਸਰੋਤ ਬਣਨਗੇ। ਨੌਕਰੀ ਕਰਦੇ ਲੋਕਾਂ ਨੂੰ ਪ੍ਰਮੋਸ਼ਨ ਮਿਲ ਸਕਦੀ ਹੈ। ਵਿਦਿਆਰਥੀਆਂ ਲਈ ਵੀ ਇਹ ਸਮਾਂ ਕਾਮਯਾਬੀ ਲਿਆਉਣ ਵਾਲਾ ਹੋਵੇਗਾ। ਸਿਹਤ 'ਚ ਸੁਧਾਰ ਤੇ ਮਨ 'ਚ ਸ਼ਾਂਤੀ ਮਿਲੇਗੀ। ਯਾਦ ਰਹੇ, ਇਹ ਜਾਣਕਾਰੀਆਂ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਵੀਡੀਓ ਇਸੇ ਚੈਨਲ ਤੇ ਅਸੀਂ ਫਿਰ ਤੋਂ ਵੀ ਲੈ ਕੇ ਆਉਂਦੇ ਰਹਾਂਗੇ। ਅੱਗੇ ਤੋਂ ਵੀ ਜੁੜੇ ਰਹਿਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਹੈ। ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਾਰਿਆਂ ਤੱਕ ਪਹੁੰਚਦੀ ਕਰ ਦਿਓ। ਤੁਹਾਡੇ ਜਾਣਕਾਰਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਜੇ ਤਾਂ ਕਿ ਉਹਨਾਂ ਨੂੰ ਵੀ ਇਹ ਸਾਰੀਆਂ ਜਾਣਕਾਰੀਆਂ ਮਿਲ ਸਕਣ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।